ਮੇਰਾ ਨਾਮ ਦਿਲਜੋਤ कौर ਹੈ ਜੀ ਤੇ ਮੈਂ ਡਾਇਲਿਸਿਸ ਟੈਕਨੀਸ਼ੀਅਨ ਦੇ ਵਜੋਂ ਸਰਕਾਰੀ ਹਸਪੀਟਲ ਮੋਗਾ ਵਿੱਚ ਹੰਸ ਫਾਊਂਡੇਸ਼ਨ ਵਿੱਚ ਕੰਮ ਕਰ ਰਹੀ ਹਾਂ ਜੂ ਬਾਗੇ ਦੇ ਲਈ ਉਦਘਾਟਨ ਕੀਤਾ ਹੈ ਜਿਹੜੀ ਮਸ਼ੀਨਾਂ ਵਾਲਾ ਇਹ ਬਰਤਵਾ ਹੈ ਆਪਣੇ ਕੋਲ ਜੀ ਤਿੰਨ ਡਾਇਲਿਸਿਸ ਦੀਆਂ ਮਸ਼ੀਨਾਂ ਨੇ ਜੋ ਕਿ ਜਿਨ੍ਹਾਂ ਦਾ ਉਦਘਾਟਨ ਅੱਜ ਕੀਤਾ ਗਿਆ ਹੈ ਤੇ ਆਪਾਂ ਡਾਇਲਿਸਿਸ ਕਰ ਰਹੇ ਹਾਂ ਬਿਲਕੁਲ ਫ੍ਰੀ ਆਫ ਕਾਸਟ ਕੋਈ ਵੀ ਮਰੀਜ਼ ਤੋਂ ਕੋਈ ਵੀ ਪੈਸਾ ਨਹੀਂ ਲਿਆ ਜਾਵੇਗਾ ਬਿਲਕੁਲ ਫ੍ਰੀ ਆਫ ਕਾਸਟ ਡਾਇਲਿਸਿਸ ਹੋਏਗੀ ਪੇਸ਼ੈਂਟ ਸਾਡੇ ਕੋਲੋਂ ਕਿਸੇ ਵੀ ਟਾਈਮ अपना अपॉइंटमेंट बुक करवा सकता है डाय चाहता है जी, जी आप कर देंगे इतना कोई चार्जि नहीं, नहीं होगी फ्री होगा डायलिसिज बिल्कुल मेरा नाम डॉक्टर करण खुराना है मैं यहाँ पर हंस फाउंडे में डॉक्टर अपॉइंट किया गया हूँ ये हंस फाउंडेषन संस्था ने यहाँ पर मोगा पंजाब में फ्री डायलिसिस सेवा शुरू करती है तो यहाँ पर सुबह नौ बजे से शाम पाँच बजे तक फ्री डायलिसिस होगी और पंजाब सरकार वालों और केंद्र सरकार वालों वलों पूरा सपोर्ट किया जा रहा है और मैं उस चीज़ के लिए बहुत बहुत धन्यवाद हूँ आप सबको फ्री सेवाए यहाँ पर बिना फ्री ऑफ कॉस्ट यहाँ पर प्रोवाइड की जाएगी तो थैंक यू साढ़े कोल तो तीन मशीनें हैं जी थ्री थ्री पेशेंट्स जी, जी so, तो कोई इनके चार्जेस जीरो जीरो चार्जेस जी तो कोई भी पेशेंट आपके पास कहीं से भी आ सकता है कोई भी पेशेंट हमारे पास कहीं से भी आ सकता है बस आधार कार्ड लेके आया अपने साथ जीकार बहुत सामने आ रहा है भाई वागुरु जी का खालसा वाहू जी की फतेह ਅੱਜ ਸਿਵਲ ਹਸਪਤਾਲ ਮੋਗਾ ਵਿਖੇ ਹਾਸ ਡਾਇਲਿਸਿਸ ਸੈਂਟਰ ਜਿਹੜਾ ਕਿ ਸਾਡੇ ਸਰਦਾਰ ਪੰਕ ਸਿੰਘ ਜੀ ਮਾਨ ਜੀ ਤੇ ਬਰਬੀਰ ਸਿੰਘ ਜੀ ਜਿਹੜੇ ਕਿ ਹੈਲਥ ਸਿਸਟਮ ਦੇ ਚਮੰਤਰੀ ਸਾਹਿਬ ਮਾਨਯੋਗ ਐਮ ਐਲ ਐਸ ਆਫ ਡਾਕਟਰ ਅਮਨਦੀਪ ਕਰੋ ਅਰੋੜਾ ਜੀ ਜਿਨ੍ਹਾਂ ਦੀ ਯੋਗਵਾਇਦ ਹੇਠ ਜਿਹੜਾ ਕਿ ਅੱਜ ਮਾਨ ਮਹਿਸੂਸ ਕਰ ਰਹੇ ਆ ਜਿਹੜਾ ਕਿ ਮੋਗਾ ਸ਼ਹਿਰ ਦੇ ਵਿੱਚ ਜਿਹੜਾ ਕਿ ਅੱਜ ਡਾਇਲਿਸਿਸ ਸੈਂਟਰ ਖੋਲਿਆ ਗਿਆ ਜਦੇ ਵਿੱਚ ਕਹਿ ਸਕਦਾ ਮੈਂ ਤਿੰਨ ਮਸ਼ੀਨਾਂ ਜਿਹੜੀਆਂ ਕਿ ਲਗਾਈਆਂ ਗਈਆਂ ਜਿਤੇ ਸਬੰਧ ਦੇ ਵਿੱਚ ਕਹਿ ਲੋ ਕਿ ਅੱਜ ਸਮੂਹ ਸੰਗਤ ਦੇ ਚਰਨਾਂ ਵਿੱਚ ਵੀ ਬੇਨਤੀ ਕਰਦੇ ਆਂ ਕਿ ਜੋ ਇਹ ਅੱਜ ਡਾਇਲਿਸੈਂਟਰ ਖੋਲਿਆ ਗਿਆ ਫ੍ਰੀ ਆਫ ਕਾਸਟ ਆ ਕੋਈ ਇਸ ਦੀ ਫੀਸ ਨਹੀਂ ਜਿੱਥੇ ਕਿ ਕਹਿ ਸਕਦੇ ਆਪਾਂ ਕਿ ਜਿਹੜੇ ਵੱਖ-ਵੱਖ ਪ੍ਰਾਈਵੇਟ ਹਸਪਤਾਲ ਹੁੰਦੇ ਸੀਗੇ ਉਹਨਾਂ ਦੇ ਵਿੱਚ ਜਿਹੜੇ ਕਿ ਮਰੀਜ਼ ਕਿਉਂਕਿ ਇੱਕ ਤਾਂ ਲੋੜਵੰਦ ਪਰਿਵਾਰ ਹੁੰਦਾ ਤੇ ਉਸ ਤੋਂ ਜਦੋਂ ਕਿ ਪ੍ਰਮਾਤਮਾ ਇਹ ਜੇ ਕੈਰ ਬਖਸ਼ਦਾ ਜਾਂ ਇੱਕ ਜੇ ਕੈਰ ਢਿੱਗਦੇ ਆ ਕੇ ਤੇ ਜਾਂ ਉਹ ਪਰਿਵਾਰ ਜਾਂਦਾ ਜਾਂ ਸੱਚੇ ਪਾਤਸ਼ਾਹ ਜਾਂਦਾ ਕਿਉਂਕਿ ਉਹ ਸਾਰਾ ਆਪਣਾ ਜਿਹੜਾ ਕਿ ਜੀਵਨ ਭਰ ਦੀ ਪੂੰਜੀ ਲੁਟਾ ਲੈਂਦਾ ਤੇ ਅੱਜ ਮੋਗਾ ਸਿਵਲ ਹਸਪਤਾਲ ਦੇ ਵਿਖੇ ਜਿਹੜੀਆਂ ਤਿੰਨ ਮਸ਼ੀਨਾਂ ਲਗਾਈਆਂ ਗਈਆਂ ਤੇ ਇਸ ਦਾ ਲਾਭ ਲੈਣ ਮੈਂ ਇਹੀ ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ ਜਿੱਥੇ ਕਿ ਗੱਲ ਕਰਦਾ ਮੇਰਾ ਭਰਾ ਸਾਹਮਣੇ ਜਿਹੜੇ ਕਿ ਉਹਨਾਂ ਦੇ ਮਦਰ ਜਿਹੜੇ ਅੱਜ ਡਾਇਲਿਸ ਕਰਵਾਉਣ ਵਾਸਤੇ ਆਏ ਆ ਕਿ ਕਰੀਬ 1.5 ਸਾਲ ਹੋ ਗਿਆ ਪਰਿਵਾਰ ਆਪਣੇ ਜੇਬ ਦੇ ਵਿੱਚੋਂ ਕਿ ਪ੍ਰਾਈਵੇਟ ਹਸਪਤਾਲਾਂ ਦੇ ਜਿਹੜੇ ਕਿ ਵੱਖ-ਵੱਖ ਹਸਪਤਾਲਾਂ ਦੇ ਵਿੱਚ ਡਾਇਲਿਸ ਕਰਾਉਂਦੇ ਸੀਗੇ ਅੱਜ ਇਹ ਪਹਿਲੀ ਵਾਰੀ ਹੋਇਆ ਕਿ ਜਿਹੜਾ ਕਿ ਜਿਹੜੇ ਡਾਇਲਿਸ ਕਰਵਾ ਰਹੇ ਆ ਫ੍ਰੀ ਆਫ ਕਾਸਟ ਆ ਕਿਉਂਕਿ ਇਸ ਭਰਾ ਨੂੰ ਵੀ ਅੱਜ ਮਾਣ ਮਹਿਸੂਸ ਹੁੰਦਾ ਵਾ ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਦਾਰ ਭਗਤ ਸਿੰਘ ਜੀ ਮਾਨ ਤੇ ਜਿਨ੍ਹਾਂ ਦੇ ਕਿ ਹਮੇਸ਼ਾ ਹੀ ਉਹਨਾਂ ਨੇ ਵਕ ਵਕ ਪਰਾਲੇ ਕੀਤੇ ਜਾਂਦੇ ਹਨ ਲੋੜਵੰਦਾਂ ਦੀ ਬਾਹ ਫੜੀ ਜਾਂਦੀ ਹੈ ਜਿਹੜੇ ਕਿ ਹੈਲਥ ਸਿਸਟਮ ਨੂੰ ਲੈ ਕੇ ਜਿਹੜੇ ਕਿ ਹਸਪਤਾਲਾਂ ਦੇ ਵਿੱਚ ਜਿਹੜੇ ਕਿ ਇਹੋ ਜਿਹੇ ਕਾਰਜ ਰਮੇ ਜਾਂ ਵਕ ਵਕ ਪਰ ਜਿਹੜੇ ਪ੍ਰੋਜੈਕਟ ਲੈ ਜਾਂਦੇ ਆ ਤੇ ਅਸੀਂ ਵੀ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਜਿੱਥੇ ਸਾਡੇ ਸਰਦਾਰ ਫੰਕਸ਼ਨ ਜੀ ਮਾਨ ਜੀ ਇੰਨੀ ਅਭੀ ਯੋਗਵਾਹੀ ਦੇ ਹਟਾ ਕਾਰਜ ਕਰ ਰਹੇ ਨੇ ਉੱਥੇ ਮੈਂ ਧੰਨਵਾਦ ਕਰਦਾ ਮਾਨ ਜੋਗ ਐਮ ਐਲ ਐ ਸਾਹਿਬ ਡਾਕਟਰ ਅਮਦੀਪ ਕਰੋੜਾ ਜੀ ਜਿਨ੍ਹਾਂ ਦੀ ਯੋਗਵਾਹੀ ਦੇ ਹਟ ਜਿਹੜੇ ਕਿ ਇਹ ਕਾਰਜ ਹੋ ਰਿਹਾ ਹਨ ਧੰਨਵਾਦ ਕਰਦਾ ਵਾਂ ਸਮੂਹ ਸੰਗਤ ਨੂੰ ਔਰ ਬੇਨਤੀ ਕਰਦਾ ਵਾਂ ਤੇ ਇਸ ਜਿਹੜੇ ਕਿ ਡਾਇਲਸਰ ਮਸ਼ੀਨਾਂ ਦਾ ਆਪਣਾ ਲਾਭ ਠਾਉਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਕੀ ਨਾ ਆਪਣੇ ਲਗਣਾ ਲਾਜੂਨੀ ਸਿੰਘ ਤਕਰੀਬਨ 10 ਸਾਲ ਹੋ ਗਏ ਦੀ ਕੰਫਰੰਸ ਜੀ ਆਈ ਮੀ ਦਾ ਤੋਂ ਪਤਾ ਨਹੀਂ ਕਿ ਕਿੰਨਾ ਖਰਚਾ ਪੈਦਾ ਖਰਚਾ ਜੀ ਅ ਪ੍ਰਾਈਵੇਟ ਫੰਡ ਤੋਂ 25 ਹਜ਼ਾਰ ਰੁਪਏ ਦਾ ਕੰਮ ਚਾਹੁੰਦਾ ਹਾਂ ਜੀ ਤੇ ਇੱਕੋ ਸਮਾਂ ਅਸੀਂ 2.5 ਲੱਖ ਵਾਲਾ ਕਾਰ ਆ ਰਿਹਾ 1.2 ਲੱਖ ਜੀ ਪਰ ਉਹਨੂੰ ਕਾਰਡ ਆ ਦੋਗੇ ਜੀ ਹੋਰ ਪਹਿਲੀ ਬਲੈਕ ਬੋਰਡ ਨਾਲ ਲਾਜ ਬੰਨ੍ਹ ਦਿੱਤਾ ਉਹਦੇ ਤੇ ਇਸ ਲਈ ਸਮਝੋ ਕਾਲ ਆਈਸੀਟੀ ਦੇ ਗੈਸ ਸੈਂਟਰ ਹੋਏ ਐ ਸੰਸਥਾ ਨੂੰ ਜੀ ਤੁਸੀਂ ਇੱਥੇ ਆਓ ਅੱਗੇ ਹੋਊਗਾ ਪਲੀਜ਼ ਲੈਟਸ ਕਰੋ ਔਰ ਜੈ ਸਿਗਨੇਚਰ ਜੈ ਤੇ ਕਿਦਾਂ ਲੱਗ ਰਿਹਾ ਤੁਹਾਨੂੰ 3 ਸਾਲ ਤੁਸੀਂ ਪੈਸੇ ਦਿੰਦੇ ਰਹੇ ਲੱਖਾਂ ਰੁਪਈਆ ਦੇ ਅੱਜ ਤੁਹਾਨੂੰ ਫ੍ਰੀ ਦੀ ਆਸ ਲੱਗ ਰਹੀ ਹੈ ਸਰਕਾਰ ਦਾ ਕੀ ਕਹਿਣਾ ਚਾਹੋਗੇ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਅੱਜ ਦੇ ਜਰੀਏ ਤੁਹਾਡੀ ਮਤ ਦਾ ਐਨਲਿਸਿਸ ਫ੍ਰੀ ਹੋ ਰਹੇ ਨੇ ਅੱਜ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਹੋਟਲਸੇ ਵੀ ਗੱਲ ਚੱਲ ਰਹੀ ਹੈ ਬਹੁਤ ਬੰਦੇ ਰਾਜਨੀਤਿਕ ਹਨ ਕਾਫੀ ਬੰਦੇ ਮਿਲਣਾ ਹੈ ਨਾਲ ਤੁਹਾਨੂੰ ਤੇ ਇੱਥੇ ਆਓ ਆਪਣੇ ਰਾਜਨੀਤਿਕ ਮੌਨ ਤੇ ਤਹਾਡਾ ਧੰਨਵਾਦ ਸਰ ਭਗਵਾਨ ਜਨਤਮਾਨ ਸਰਕਾਰ ਨੂੰ ਤੁਸੀਂ ਕੀ ਕੀ ਭਗਵਾਨ ਜਨਤਮਾਨ ਸਰਾਰੇ ਕੀ ਕਹਿਣਾ ਚਾਹੋਗੇ ਤੁਸੀਂ ਇਹ ਸਾਰੀ ਜਿਹੜਾ ਇਹਨਾਂ ਨੇ ਸਰਕਾਰ ਦੇ ਇਸ ਆਧਾਰੇ ਅੰਦਰ ਹੀ ਕੰਮ ਸ਼ੁਰੂ ਕਰਵਾਇਆ ਬਹੁਤ ਵਧੀਆ ਗੱਲ ਹੈ